ਅਸੀਂ ਰੋਜ਼ਾਨਾ ਅਰਦਾਸ ਕਰਦੇ ਹਾਂ ਤੇ ਅਰਦਾਸ ਦਾ ਜੋ ਤੀਸਰਾ ਪਹਿਰਾ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਚੇਤੇ ਕਰਦੇ ਹਾਂ, ਉਹਨਾਂ ਦਾ ਧਿਆਨ ਧਰਦੇ ਹਾਂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਹੁਣ ਜਦੋਂ ਧਰਮ ਹੇਤ ਸੀਸ ਦੇਣ ਦੀ ਗੱਲ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਅਸੀਂ ਧਿਆਨ ਧਾਰਨਾ ਬੰਦ ਬੰਦ ਕਟਾਏ। ਕਟਾਏ ਦਾ ਅਰਥ ਹੈ ਬਹੁਤਿਆਂ ਨੇ ਕਟਾਏ, ਇੱਕ ਦੋ ਨੇ ਨਹੀਂ। ਪਰ ਜਦੋਂ ਵੀ ਬੰਦ ਬੰਦ ਕਟਾਉਣ ਦੀ ਗੱਲ ਚੱਲਦੀ ਹੈ, ਸਾਡੀ ਸੁਰਤ ਔਰ ਸਾਡੀਆਂ ਅੱਖਾਂ ਦੇ ਸਾਹਮਣੇ ਨੱਬੇ ਸਾਲ ਦੇ ਬਜ਼ੁਰਗ ਭਾਈ ਸਾਹਿਬ ਭਾਈ ਮਨੀ ਸਿੰਘ ਦੀ ਤਸਵੀਰ ਆ ਜਾਂਦੀ ਹੈ, ਜਿਨ੍ਹਾਂ ਨੇ ਸਤਾਰਾਂ ਸੌ ਚੌਂਤੀ ਨੂੰ ਲਾਹੌਰ ਦੀ ਧਰਤੀ ਦੇ ਉੱਤੇ ਬੰਦ-ਬੰਦ ਕਟਾਇਆ ਤੇ ਅੱਜ ਦੇ ਦਿਨ ਹੀ BhaiManiSingh ਜੀ ਦਾ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਆਓ, ਜਿਹੜਾ ਅੱਜ ਦਾ ਸਾਡਾ ਇਹ ਦੀਵਾਨ ਹੈ, ਆਪਾਂ ਭਾਈ ਸਾਹਿਬ BhaiManiSingh ਦੀ ਘਾਲਣਾ ਨੂੰ ਚੇਤੇ ਕਰਾਂਗੇ। ਆਪ ਸਮੂਹ ਸੰਗਤਾਂ ਅਸੀਸ ਬਖਸ਼ਦਿਆਂ ਆਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਜੀ, ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਸੇਵਕ ਦੇ, ਕਿਸੇ ਚੇਲੇ ਦੇ ਕਹਿ ਲੋ, ਕਿਸੇ ਸੇਵਕ ਦੇ ਆਪਣੇ ਮੁਰਸ਼ਿਦ ਦੇ ਪ੍ਰਤੀ ਸਭ ਤੋਂ ਵੱਧ ਸ਼ਹੀਦੀਆਂ ਨੇ ਨਾ ਪੂਰੇ ਸੰਸਾਰ ਦੇ ਇਤਿਹਾਸ ਵਿੱਚ, ਤੇ ਉਹ ਭਾਈ ਸਾਹਿਬ BhaiManiSingh ਨੇ। ਇਤਿਹਾਸਕਾਰ ਕਹਿੰਦੇ ਨੇ BhaiManiSingh ਦੇ ਪਰਿਵਾਰ ਦੇ ਤਰਵੰਜਾ ਜੀ ਸ਼ਹੀਦ ਨੇ, ਤਰਵੰਜਾ ਜੀ। BhaiManiSingh ਹੋਰੀ ਗਿਆਰਾਂ ਭਰਾ ਸੀ ਗੁਰਮੁਖ, ਬਾਰਾਂ ਭਰਾ ਸੀ ਵਾਹਿਗੁਰੂ। ਬਾਰਾਂ ਭਰਾਵਾਂ ਦੇ ਵਿੱਚੋਂ ਗਿਆਰਾਂ ਭਰਾ ਸ਼ਹੀਦ।
ਸੱਤ ਪੁੱਤਰ ਸ਼ਹੀਦ ਤੇ ਦਸ ਪੋਤਰੇ ਸ਼ਹੀਦ ਨੇ BhaiManiSingh ਦੇ। ਵੀ ਕਹਿ ਲਓ ਵੀ ਪਰਿਵਾਰ ਖਾਨਦਾਨੀ ਸ਼ਹੀਦਾਂ ਦਾ ਹੈ ਔਰ ਤਰਵੰਜਾ ਸ਼ਹੀਦ ਬਣਦੇ ਨੇ BhaiManiSingh ਦੇ ਪਰਿਵਾਰ ਦੇ। ਐਸੇ ਮਹਾਨ ਸ਼ਹੀਦ ਨੇ BhaiManiSingh, ਗੁਰੂ ਕੇ ਸਿੱਖ ਨੇ। ਜਨਮ ਗੁਰਮੁਖੋ ਪਾਕਿਸਤਾਨ ਦੇ ਵਿੱਚ ਹੋਇਆ ਸੋਲਾਂ ਸੌ ਚੁਤਾਲੀ ਈਸਵੀ ਦੇ ਵਿੱਚ। ਸੋਲਾਂ ਸੌ ਚੁਤਾਲੀ ਈਸਵੀ ਦੇ ਵਿੱਚ ਜਨਮ ਹੁੰਦਾ ਹੈ। ਜਿਹੜੇ ਭਾਈ ਮਤੀ ਦਾਸ BhaiManiSingh ਦੇ ਦਾਦਾ ਜੀ ਸਨ ਨਾ, ਭਾਈ ਬੱਲੂ ਜੀ ਸਨ ਉਹ। ਤੇ ਭਾਈ ਬੱਲੂ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜਰਨੈਲਾਂ ਦੇ ਵਿੱਚੋਂ ਨੇ। BhaiManiSingh ਦੇ ਪਿਤਾ ਜੀ ਸਨ ਭਾਈ ਮਾਈ ਦਾਸ ਜੀ ਤੇ ਮਾਂ ਦਾ ਨਾਮ ਸੀ ਮਾਈ ਮਧਰੀ ਬਾਈ। ਜਨਮ ਹੋਇਆ ਸੋਲਾਂ ਸੌ ਚੁਤਾਲੀ ਈਸਵੀ ਨੂੰ ਤੇ ਸੋਲਾਂ ਸੌ ਸਤਵੰਜਾ ਈਸਵੀ ਦੇ ਵਿੱਚ BhaiManiSingh Kiratpur Sahib ਦੀ ਧਰਤੀ ਤੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਆ, ਦਰਸ਼ਨ ਕਰਦੇ ਆ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਗੁਰੂ ਗੋਬਿੰਦ ਸਿੰਘ, ਚਾਰ ਗੁਰੂ ਸਾਹਿਬਾਨਾਂ ਦੇ ਚਰਨਾਂ 'ਚ ਰਹੇ। BhaiManiSingh ਦਾ ਜੋ ਵਿਆਹ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਮਹਾਨ ਸਿੱਖ ਹੋਏ ਨੇ ਭਾਈ ਲੱਖੀ ਸ਼ਾਹ ਜੀ ਵਣਜਾਰਾ, ਜਿਨ੍ਹਾਂ ਨੇ ਦਿੱਲੀ ਦੀ ਧਰਤੀ ਦੇ ਉੱਤੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਕੀਤਾ ਸੀ ਆਪਣੇ ਘਰ ਨੂੰ ਅੱਗ ਲਾ ਕੇ। ਉਹਨਾਂ ਦੀ ਬੇਟੀ ਸੀ ਸੀਤੋ ਬਾਈ। BhaiManiSingh ਦਾ ਜੋ ਵਿਆਹ ਹੈ ਸੋਲਾਂ ਸੌ ਉਨਾਹਠ ਈਸਵੀ ਨੂੰ ਭਾਈ ਲੱਖੀ ਸ਼ਾਹ ਵਣਜਾਰਾ ਦੀ ਬੇਟੀ ਸੀਤੋ ਬਾਈ ਨਾਲ ਹੋਇਆ। ਸਮਾਂ ਆਪਣੀ ਚਾਲ ਚੱਲਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜਦੋਂ ਦਿੱਲੀ ਦੀ ਧਰਤੀ ਵੱਲ ਨੂੰ ਚੱਲਦੇ ਨੇ ਤੇ BhaiManiSingh ਦੀ ਸੇਵਾ ਲਾ ਜਾਂਦੇ ਨੇ, ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣਾ ਹੈ।
ਗੁਰਮੁਖੋ, ਚੌਦਾਂ ਜੰਗਾਂ ਦੇ ਵਿੱਚੋਂ ਗਿਆਰਾਂ ਜੰਗ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਦੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਈ। ਤਿੰਨ ਜੰਗ ਨੇ ਜਿਹੜੇ, ਇੱਕ ਪਾਉਂਟਾ ਸਾਹਿਬ ਦੀ ਧਰਤੀ ਤੇ ਭੰਗਾਣੀ ਦਾ ਯੁੱਧ, ਇੱਕ ਚਮਕੌਰ ਦੀ ਜੰਗ ਤੇ ਇੱਕ ਮੁਕਤਸਰ ਸਾਹਿਬ ਦੀ ਜੰਗ। ਇਹ ਜੰਗਾਂ ਹੀ ਬਾਹਰ ਨੇ। ਚੌਦਾਂ ਦੇ ਵਿੱਚੋਂ ਗਿਆਰਾਂ ਜੰਗ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਏ। ਗਿਆਰਾਂ ਦੇ ਗਿਆਰਾਂ ਜੰਗਾਂ ਨੂੰ BhaiManiSingh ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਕੁਝ ਇਤਿਹਾਸਕਾਰ ਇਹ ਗੱਲ ਦੀ ਗਵਾਹੀ ਵੀ ਭਰਦੇ ਆ ਵੀ ਇੱਕ ਦਿਨ ਭਾਈ ਸਾਹਿਬ BhaiManiSingh ਗੁਰੂ ਪਾਤਸ਼ਾਹ ਦੇ ਚਰਨਾਂ 'ਚ ਗਏ, ਸਤਿਗੁਰੂ ਤੁਸੀਂ ਨਾਲ ਦੇ ਸਾਰੇ ਸਿੰਘਾਂ ਨੂੰ ਜੰਗ ਦੇ ਮੈਦਾਨ ਭੇਜ ਦਿੰਦੇ ਹੋ, ਮੈਨੂੰ ਨਹੀਂ ਭੇਜਦੇ। ਪਾਤਸ਼ਾਹ ਮੇਰਾ ਵੀ ਮਨ ਕਰਦਾ ਮੈਂ ਜੂਝਾਂ, ਮੈਨੂੰ ਵੀ ਸ਼ਹਾਦਤ ਦੀ ਦਾਤ ਪ੍ਰਾਪਤ ਹੋਵੇ। ਸਤਿਗੁਰੂ ਇਹ ਸ਼ਹਾਦਤ ਤਾਂ ਬਹੁਤ ਵੱਡੀ ਦਾਤ ਹੈ, ਕਿਸੇ ਭਾਗਾਂ ਵਾਲੇ ਨੂੰ ਮਿਲਦੀ ਹੈ। ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਮਣੀ ਸਿੰਘਾ, ਜਿਹੜੇ ਸ਼ਹਾਦਤ ਨੂੰ ਰੱਬ ਦੀ ਦਾਤ ਮੰਨਦੇ ਨੇ, ਦਾਤ ਉਹ ਪਰਮੇਸ਼ਰ ਉਹਨਾਂ ਨੂੰ ਉਸ ਦਾਤ ਤੋਂ ਪਾਸੇ ਨਹੀਂ ਕਰਦਾ। ਮਿਲੇਗੀ ਸ਼ਹਾਦਤ, ਪਰ ਅਜੇ ਤੂੰ ਜੰਗ ਦੇ ਮੈਦਾਨ ਵਿੱਚ ਆਪ ਨਹੀਂ ਜਾਣਾ। ਕਲਮ ਚੁੱਕ ਤੇ ਕਲਮ ਦੇ ਨਾਲ ਰਚਨਾਵਾਂ ਕਰ, ਤੇਰੀ ਕਲਮ ਨੇ ਜੰਗ ਦੇ ਮੈਦਾਨ ਵਿੱਚ ਸ਼ਹੀਦੀਆਂ ਪਾਉਣ ਵਾਲੇ ਸੂਰਮੇ ਪੈਦਾ ਕਰਨੇ ਆ। ਤੇਰਾ ਕੰਮ ਕਲਮ ਦਾ ਹੈ, ਤੂੰ ਕਲਮ ਚੱਕ ਗਾ। ਗੁਰੂ ਘਰ ਦੇ ਲਿਖਾਰੀ ਨੇ ਗੁਰਮੁਖੋ BhaiManiSingh. ਫਿਰ ਆਪਾਂ ਕਿਉਂਕਿ ਆਪਣੇ ਕੋਲੇ ਸਮਾਂ ਆਉਣਾ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਹਨ ਤੇ ਦਮਦਮਾ ਸਾਹਿਬ ਵਾਲੀ ਬੀੜ ਜਿਹੜੀ ਹੈ ਉਹ ਲਿਖੀ ਜਾਂਦੀ ਹੈ। ਕਰਤਾਰਪੁਰ ਵਾਲੀ ਜਿਹੜੀ ਬੀੜ ਸੀ ਉਹ ਧੀਰ ਮੱਲੀਆਂ ਨੇ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਔਰ ਨਾਲ ਇਹ ਉਲਾਂਭਾ ਦਿੱਤਾ ਸੀ, ਕਹਿ ਲੋ ਗੁਰੂ ਕੇ ਪੰਜ ਸਿੱਖ ਗਏ ਸਨ ਲੈਣ ਵਾਸਤੇ, ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਪੂਰਾ ਗੁਰੂ ਮੰਨਦੇ ਹੋ, ਜੇ ਤੁਹਾਡਾ ਗੁਰੂ ਪੂਰਾ ਹੀ ਹੈ ਤੇ ਫਿਰ ਬਾਣੀ ਮੇਰੇ ਕੋਲੋਂ ਕਿਉਂ ਮੰਗਦੇ ਹੋ? ਗੁਰੂ ਤੇ ਉਹ ਹੁੰਦਾ ਜਿਹੜਾ ਬਾਣੀ ਰਚਦਾ, ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਕਹੋ ਬਾਣੀ ਲਿਖ ਲਵੇ ਆਪੇ। ਤੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਗੁਰਮੁਖੋ ਧੀਰ ਮੱਲੀਆਂ ਦੇ ਇਸ ਉਲਾਂਭੇ ਨੂੰ ਉਤਾਰਨ ਦੇ ਲਈ ਸਭ ਤੋਂ ਪਹਿਲਾਂ BhaiManiSingh ਨੂੰ ਯਾਦ ਕੀਤਾ ਸੀ। ਨਾਲ ਭਾਈ ਬਾਬਾ ਦੀਪ ਸਿੰਘ ਜੀ ਸਨ। BhaiManiSingh ਦੇ ਹੱਥ ਕਲਮ ਪਕੜਾਈ, ਬਾਣੀ ਲਿਖੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਣੀ ਲਿਖਵਾਉਂਦੇ ਨੇ ਤੇ BhaiManiSingh Damdama ਸਾਹਿਬ ਦੀ ਧਰਤੀ ਤੇ ਲਿਖਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੱਖਣ ਦੀ ਯਾਤਰਾ ਵੱਲ ਨੂੰ ਤੁਰਦੇ ਆ ਤੇ ਉਸ ਸਮੇਂ ਦੋ ਸਿੱਖ ਪਾਤਸ਼ਾਹ ਦੇ ਕੋਲ ਮੁਖੀ ਸਨ, ਇੱਕ ਭਾਈ ਦੀਪ ਸਿੰਘ ਤੇ ਦੂਜਾ ਭਾਈ ਮਣੀ ਸਿੰਘ। ਅਸੀਂ ਬਾਬਾ ਦੀਪ ਸਿੰਘ ਕਹਿੰਦੇ ਹਾਂ। ਬਾਬਾ ਦੀਪ ਸਿੰਘ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਦਮਦਮਾ ਸਾਹਿਬ ਹੀ ਛੱਡ ਦਿੱਤਾ, ਤੁਸੀਂ ਇੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਤੇ ਭਾਈ ਮਣੀ ਸਿੰਘ ਨੂੰ ਅੰਮ੍ਰਿਤਸਰ ਸਾਹਿਬ ਭੇਜ ਦਿੱਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸ਼ਹੀਦ ਹੁੰਦੇ ਨੇ, ਗੁਰਤਾ ਗੱਦੀ ਗੁਰੂ ਪੰਥ ਨੂੰ ਔਰ ਗੁਰੂ ਗ੍ਰੰਥ ਨੂੰ ਪ੍ਰਾਪਤ ਹੁੰਦੀ ਹੈ। ਉਸ ਤੋਂ ਬਾਅਦ ਗੁਰਮੁਖੋ ਭਾਈ ਮਣੀ ਸਿੰਘ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਵਾਰ-ਵਾਰ ਦੁਸ਼ਮਣ ਸੀ ਜਿਹੜਾ ਉਹ ਸਿੱਖਾਂ ਦੇ ਕੇਂਦਰੀ ਸਥਾਨ, ਜਿੱਥੋਂ ਸਿੱਖਾਂ ਨੂੰ ਆਤਮਿਕ ਸ਼ਕਤੀ ਮਿਲਦੀ ਸੀ, ਜਿੱਥੇ ਬਾਣੀ ਤੋਂ ਸ਼ਕਤੀ ਮਿਲਦੀ ਸੀ, ਉੱਥੇ ਦਰਬਾਰ ਸਾਹਿਬ ਨੂੰ ਵੀ ਸਿੱਖਾਂ ਦੇ ਆਤਮਿਕ ਸੋਮੇ ਦੇ ਵਜੋਂ ਮੰਨਿਆ ਜਾਂਦਾ ਸੀ। ਉੱਥੋਂ ਦੇ ਜਿਹੜੇ ਮੁੱਖ ਗ੍ਰੰਥੀ ਸਨ, ਉਹ ਫਿਰ ਮਾਤਾ ਸੁੰਦਰ ਕੌਰ ਨੇ ਭਾਈ ਮਣੀ ਸਿੰਘ ਨੂੰ ਲਗਾ ਦਿੱਤਾ ਸੀ। ਸਮਾਂ ਆਪਣੀ ਚਾਲ ਚੱਲਦਾ ਹੈ। ਆਪਾਂ ਸ਼ਹੀਦੀ ਦੇ ਵੱਲ ਆਈਏ, ਕਿਉਂਕਿ ਭਾਈ ਮਣੀ ਸਿੰਘ ਦੀਆਂ ਘਾਲਣਾ ਤੇ ਬਹੁਤ ਲੰਬੀ ਹੈ, ਜੇ ਸਾਰਾ ਜੀਵਨ ਵਿਚਾਰਾਂਗੇ ਤਾਂ। ਸਤਾਰਾਂ ਸੌ ਇਕੱਤੀ ਬੱਤੀ ਦੇ ਵਿੱਚ ਲਾਹੌਰ ਦਾ ਜਿਹੜਾ ਸੂਬੇਦਾਰ ਉਹ ਜ਼ਕਰੀਆ ਖਾਨ ਨੂੰ ਬਣਾਇਆ ਜਾਂਦਾ ਹੈ। ਤੇ ਗੁਰਮੁਖੋ ਜਿਹੜੇ ਜ਼ੁਲਮਾਂ ਦੀ ਇੰਤਹਾ ਹੈ ਉਹ ਫਿਰ ਜ਼ਕਰੀਆ ਖਾਨ ਦੇ ਸੂਬੇਦਾਰ ਬਣਦਿਆਂ ਸ਼ੁਰੂ ਹੋ ਜਾਂਦੀ ਹੈ। ਸਿੱਖਾਂ ਦੇ ਘਰਾਂ ਨੂੰ ਉਜਾੜਨਾ। ਇੱਕ ਤਾਂ ਸਿੱਖ ਜੰਗਲਾਂ 'ਚ ਰਹਿੰਦੇ ਸੀ, ਜ਼ਕਰੀਆ ਖਾਨ ਦੇ ਵੇਲੇ ਜਿਹੜੇ ਆਮ ਸਿੱਖ ਘਰਾਂ ਦੇ ਵਿੱਚ ਘਰ ਬਾਰੀ ਸਿੱਖ ਸਨ ਨਾ, ਉਹਨਾਂ ਨੂੰ ਵੀ ਉਜਾੜਿਆ ਗਿਆ। ਸਿੱਖਾਂ ਦੇ ਸਿਰਾਂ ਦੇ ਵੀ ਮੁੱਲ ਪਏ, ਸਿੱਖਾਂ ਦੇ ਖਬਰ ਦੇਣ ਵਾਲੇ ਨੂੰ ਇਨਾਮ ਮਿਲਦਾ ਸੀ। ਇਸ ਧਰਤੀ ਦੇ ਉੱਤੇ ਭਾਗਾਂ ਵਾਲਿਓ ਇੱਕ ਸਮਾਂ ਐਸਾ ਵੀ ਆਇਆ ਜਦੋਂ ਇਹ ਹੁਕਮ ਕੀਤਾ ਗਿਆ ਜਿਹੜਾ ਸਿੱਖਾਂ ਨੂੰ ਕਤਲ ਕਰੇਗਾ ਉਹਨੂੰ ਇਨਾਮ ਮਿਲੇਗਾ। ਦੇਖੋ, ਆਮ ਤੌਰ ਉੱਤੇ ਨਾ ਕਤਲ ਕਰਨ ਵਾਲੇ ਨੂੰ ਸਜ਼ਾ ਮਿਲਦੀ ਹੈ, ਪਰ ਇਸ ਧਰਤੀ ਉੱਤੇ ਉਹ ਸਮਾਂ ਵੀ ਆਇਆ ਗੁਰਮੁਖੋ ਜਦੋਂ ਇਹ ਸਰਕਾਰ ਨੇ ਐਲਾਨ ਕੀਤਾ ਜਿਹੜਾ ਸਿੱਖਾਂ ਦਾ ਕਤਲ ਕਰੇਗਾ ਉਹਨੂੰ ਇਨਾਮ ਮਿਲੇਗਾ। ਇਹ ਸਮਾਂ ਵੀ ਆਇਆ ਸਾਡੇ ਉੱਤੇ, ਔਰ ਏਦਾਂ ਸਿੱਖਾਂ ਨੂੰ ਫੜ ਫੜ ਕੇ ਕਤਲ ਕੀਤਾ ਜਾਣ ਲੱਗਾ। ਗੁਰੂ ਕੇ ਸਿੱਖ ਸਨ, ਉਹ ਕੁਝ ਪਹਾੜਾਂ ਨੂੰ ਚੜ੍ਹ ਗਏ, ਕੁਝ ਕਿਉਂਕਿ ਸ਼ਕਤੀ ਨੂੰ ਬਚਾਉਣਾ ਵੀ ਜ਼ਰੂਰੀ ਹੁੰਦਾ ਹੈ।
ਆਪਣੀ ਕੌਮ ਦੀ ਆਉਣ ਵਾਲੀ ਪਨੀਰੀ ਨੂੰ ਜ਼ੁਲਮਾਂ ਤੋਂ ਪਾਸੇ ਰੱਖ ਕੇ ਵੱਡਿਆਂ ਕਰਨਾ, ਇਹ ਵੀ ਬਜ਼ੁਰਗਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਕੁਝ ਸਿੱਖ ਬੀਕਾਨੇਰ ਨੂੰ ਨਿਕਲ ਗਏ, ਰਾਜਸਥਾਨ ਨੂੰ ਨਿਕਲ ਗਏ। ਤੋ ਕਈ ਸਾਲਾਂ ਤੱਕ ਜਿਹੜਾ ਗੁਰੂ ਅਮਰਦਾਸ ਸਾਹਿਬ ਨੇ ਵਿਸਾਖੀ ਤੇ ਦੀਵਾਲੀ ਦਾ ਜੋੜ ਮੇਲਾ ਗੁਰਮੁਖੋ ਸ਼ੁਰੂ ਕੀਤਾ ਸੀ, ਤੁਹਾਡੇ ਵਿੱਚੋਂ ਬਹੁਤ ਸੰਗਤਾਂ ਜਾਣਦੀਆਂ ਹੋਣਗੀਆਂ ਕਿ ਵਿਸਾਖੀ ਤੇ ਦੀਵਾਲੀ ਦੋ ਜੋੜ ਮੇਲੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਭਾਈ ਪਾਰੋ ਜੁਲਕਾ ਦੀ ਬੇਨਤੀ ਉੱਤੇ ਸ਼ੁਰੂ ਕੀਤੇ ਸੀ। ਸਿੱਖ ਸਾਲ ਵਿੱਚ ਗੁਰਮੁਖੋ ਦੋ ਵਾਰ ਜੁੜ ਕੇ ਬੈਠਦੇ ਸੀ, ਕਿਉਂਕਿ ਵਿਸਾਖੀ ਤੇ ਦੀਵਾਲੀ ਲਗਭਗ ਕਰੋ ਛੇ ਮਹੀਨੇ ਸਮਾਂ ਪੈ ਜਾਂਦਾ ਆਪਸ ਵਿੱਚ, ਵੀ ਸਿੱਖ ਦੋ ਵਾਰ ਇਕੱਠੇ ਹੋਇਆ ਕਰਨਗੇ। ਔਰ ਇਹ ਗੁਰੂ ਅਮਰਦਾਸ ਸਾਹਿਬ ਤੋਂ ਸ਼ੁਰੂ ਹੋ ਗਿਆ ਸੀ। ਹਰਮੰਦਰ ਸਾਹਿਬ ਹਰ ਵਾਰ ਇਹ ਦੋ ਮੇਲੇ ਮਨਾਏ ਜਾਂਦੇ ਸੀ, ਪਰ ਜ਼ਕਰੀਆ ਖਾਨ ਦੇ ਸੂਬੇਦਾਰ ਬਣਦਿਆਂ ਕਈ ਸਾਲਾਂ ਤੱਕ ਵਿਸਾਖੀ ਤੇ ਦੀਵਾਲੀ ਦੇ ਜੋੜ ਮੇਲੇ ਅੰਮ੍ਰਿਤਸਰ ਸਾਹਿਬ ਹੋ ਨਾ ਸਕੇ। ਕੌਮ ਵਿਖਰ ਗਈ, ਖਿੰਡ ਪੁੰਡ ਗਈ, ਕਿਸੇ ਦਾ ਕੋਈ ਪਤਾ ਨਹੀਂ ਲੱਗਦਾ ਸੀ। ਇੱਥੋਂ ਤੱਕ ਐਲਾਨ ਹੋ ਗਿਆ ਸੀ ਵੀ ਸਿੱਖ ਖਤਮ ਹੋ ਚੁੱਕੇ ਆ, ਸਰਕਾਰੀ ਤੌਰ ਤੇ ਐਲਾਨ ਹੋ ਗਿਆ ਸੀ ਇਸ ਗੱਲ ਦਾ। ਉਸ ਸਮੇਂ ਫਿਰ BhaiManiSingh ਨੇ ਇਹ ਸੋਚਿਆ ਵੀ ਇੱਕ ਵਾਰ ਆਪਣੀ ਹੋਂਦ ਨੂੰ ਦਰਸਾਉਣ ਦੇ ਲਈ ਵੀ ਅਸੀਂ ਜਿਉਂਦੇ ਹਾਂ, ਸਾਨੂੰ ਜੋੜ ਮੇਲਾ ਕਰਨਾ ਚਾਹੀਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ, ਜਿਹੜਾ ਉਹਨਾਂ ਦੀ ਸ਼ਹੀਦੀ ਦਾ ਮੁੱਖ ਕਾਰਨ ਬਣਦਾ ਹੈ ਵੀ ਕਿਉਂ ਸ਼ਹੀਦ ਕੀਤਾ ਗਿਆ BhaiManiSingh ਨੂੰ। ਹੁਣ ਸਰਕਾਰ ਦੀ ਆਗਿਆ ਤੋਂ ਬਿਨਾਂ, ਮਨਜ਼ੂਰੀ ਤੋਂ ਬਿਨਾਂ ਮੇਲਾ ਹੋਣਾ ਅਸੰਭਵ ਸੀ, ਕਿਉਂਕਿ ਉੱਥੇ ਸਰਕਾਰ ਫੌਜਾਂ ਲਾ ਕੇ ਪਾਬੰਦੀ ਲਾ ਦਿੰਦੀ ਸੀ। ਜ਼ਕਰੀਆ ਖਾਨ ਦੇ ਕੋਲ ਭਾਈ ਸੁਬੇਗ ਸਿੰਘ ਸਿੱਖ ਹੋਏ ਨੇ ਗੁਰੂ ਘਰ ਦੇ, ਜਿਨ੍ਹਾਂ ਨੂੰ ਗੁਰੂ ਚਾੜਿਆ ਗਿਆ ਚਰਖੜੀਆਂ ਦੇ ਉੱਪਰ। ਇਹ ਭਾਈ ਸੁਬੇਗ ਸਿੰਘ ਸਰਕਾਰ ਤੇ ਸਿੱਖਾਂ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰਦੇ ਸੀ, ਕਿਉਂਕਿ ਕੁਝ ਸਮਾਂ ਇਹ ਠੇਕੇਦਾਰ ਵੀ ਰਹੇ, ਇਹ ਨੌਕਰੀ ਵੀ ਕਰਦੇ ਰਹੇ ਲਾਹੌਰ ਦਰਬਾਰ ਦੀ। ਇਹਨਾਂ ਦੇ ਰਾਹੀਂ ਜ਼ਕਰੀਆ ਖਾਨ ਦੇ ਕੋਲੇ ਜਿਹੜਾ ਸੀ ਉਹ ਪਹੁੰਚ ਕੀਤੀ ਗਈ ਵੀ ਅਸੀਂ ਕੁਝ ਨਹੀਂ ਕਰਨਾ, ਸਿਰਫ ਦੀਵਾਲੀ ਦਾ ਮੇਲਾ ਅਸੀਂ ਮਨਾਉਣਾ ਹੈ, ਜੋੜ ਮੇਲਾ ਮਨਾਉਣਾ ਹੈ। ਜ਼ਕਰੀਆ ਖਾਨ ਨੇ ਕਿਹਾ ਪੰਜ ਹਜ਼ਾਰ ਜੁਰਮਾਨਾ, ਪੰਜ ਹਜ਼ਾਰ ਜਿਹੜਾ ਹੈ ਉਹ ਤੁਹਾਨੂੰ ਜਮ੍ਹਾਂ ਕਰਵਾਉਣਾ ਪਏਗਾ ਤੇ ਤੁਹਾਨੂੰ ਮੇਲੇ ਦੀ ਮੈਂ ਆਗਿਆ ਦੇ ਦਿੰਦਾ। BhaiManiSingh ਨੇ ਕਿਹਾ ਠੀਕ ਹੈ ਜੀ, ਜੇ ਤੁਸੀਂ ਮੇਲਾ ਸਾਨੂੰ ਕਰਵਾਉਣ ਦਿਓਗੇ ਤੇ ਅਸੀਂ ਪੰਜ ਹਜ਼ਾਰ ਖਜ਼ਾਨੇ ਜਮ੍ਹਾਂ ਕਰਵਾ ਦਿਆਂਗੇ। ਮਨ ਵਿੱਚ ਇਹ ਸੀ ਵੀ ਸਿੱਖ ਸੰਗਤਾਂ ਆਉਣਗੀਆਂ, ਪੈਸੇ ਲੈ ਕੇ ਵੀ ਆਉਣਗੀਆਂ, ਉਹ ਆਪਾਂ ਪੈਸਾ ਸਰਕਾਰ ਨੂੰ ਦੇ ਦਿਆਂਗੇ ਤੇ ਸਿੱਖ ਸੰਗਤ ਰਲ ਮਿਲ ਕੇ ਬੈਠੇਗੀ, ਸਿੱਖ ਬੈਠਣਗੇ, ਸਿਰ ਜੋੜ ਕੇ ਬੈਠਾਂਗੇ, ਕੌਮ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਜ਼ੁਲਮਾਂ ਦਾ ਕਿਵੇਂ ਮੁਕਾਬਲਾ ਕਰਨਾ, ਸਿੱਖੀ ਦਾ ਪ੍ਰਚਾਰ ਕਿਵੇਂ ਵਧਾਉਣਾ, ਆਪਣੀ ਹੋਂਦ ਨੂੰ ਕਿਵੇਂ ਬਚਾਉਣਾ, ਇਹ ਬੈਠ ਕੇ ਆਪਸ ਵਿੱਚ ਵਿਚਾਰਾਂ ਕਰਾਂਗੇ। ਇਸ ਕਰਕੇ ਇਹ ਭਾਈ ਸਾਹਿਬ ਨੇ ਹਾਂ ਕਰ ਦਿੱਤੀ ਵੀ ਤੁਸੀਂ ਮੇਲਾ ਕਰਵਾਉਣ ਦਿਓ, ਅਸੀਂ ਪੰਜ ਹਜ਼ਾਰ ਰੁਪਇਆ ਭਰ ਦਿਆਂਗੇ। ਗੁਰਮੁਖੋ ਹਾਂ ਕਰ ਦਿੱਤੀ ਗਈ। BhaiManiSingh ਨੇ ਥਾਂ ਪਰ ਥਾਂ ਕਾਬਲ ਕੰਧਾਰ ਤੱਕ, ਇਹ ਕਹਿ ਲਓ ਉੜੀਸਾ ਤੱਕ, ਗੁਜਰਾਤ ਤੱਕ, ਜਿੱਥੇ ਜਿੱਥੇ ਸਿੱਖ ਬੈਠੇ ਸੀ ਸਾਰੀਆਂ ਥਾਵਾਂ ਤੇ ਚਿੱਠੀਆਂ ਲਿਖ ਦਿੱਤੀਆਂ ਵੀ ਇਸ ਵਾਰ ਵਿਸਾਖੀ ਦਾ, ਵਾਹਿਗੁਰੂ ਦੀਵਾਲੀ ਦਾ ਮੇਲਾ ਮਨਾਇਆ ਜਾ ਰਿਹਾ ਹੈ, ਸਾਰੀ ਕੌਮ ਰਲ ਮਿਲ ਕੇ ਪਹੁੰਚੇ। ਕਈ ਸਾਲਾਂ ਤੋਂ ਮੇਲਾ ਨਹੀਂ ਸੀ ਹੋ ਰਿਹਾ। ਸਿੱਖ ਇੱਕ ਦੂਜੇ ਨੂੰ ਮਿਲਣ ਦੇ ਲਈ ਔਰ ਆਪਸ ਵਿੱਚ ਬੈਠਣ ਦੇ ਲਈ ਔਰ ਆਪਣੇ ਆਪ ਨੂੰ ਦਿਖਾਉਣ ਦੇ ਲਈ ਗੁਰਮੁਖੋ ਏਦਾਂ ਖਬਰਾਂ ਪਹੁੰਚਦਿਆਂ ਚੱਲ ਪਏ ਅੰਮ੍ਰਿਤਸਰ ਸਾਹਿਬ ਨੂੰ। ਇਸੇ ਦੇ ਦੌਰਾਨ ਮਾਝੇ ਦੀ ਧਰਤੀ ਦੇ ਉੱਤੇ ਭਗਤ ਨਿਰੰਜਨੀਆ ਹੋਇਆ। ਇਹ ਭਗਤ ਨਿਰੰਜਨੀਆ ਸੀ ਤਾਂ ਬਾਬੇ ਹੰਦਾਲਕਿਆਂ ਦੇ ਵਿੱਚੋਂ, ਪਰ ਇਹ ਸਿੱਖਾਂ ਦਾ ਭਗਤ ਨਹੀਂ ਸੀ, ਇਹ ਸਰਕਾਰੀ ਭਗਤ ਸੀ ਗੁਰਮੁਖ। ਇਹ ਉਹੀ ਭਗਤ ਨਿਰੰਜਨੀ ਹੈ ਜਿਹਨੇ ਭਾਈ ਤਾਰੂ ਸਿੰਘ ਦੀ ਵੀ ਚੁਗਲੀ ਕੀਤੀ ਸੀ ਜ਼ਕਰੀਆ ਖਾਨ ਦੇ ਕੋਲ। ਇਹ ਜਾ ਕੇ ਦਰਬਾਰ, ਇਹ ਲਾਹੌਰ ਦਰਬਾਰ ਪਹੁੰਚਦਾ ਹੈ। ਇਹਨੇ ਕਿਹਾ, ਜ਼ਕਰੀਆ ਖਾਨ ਤੂੰ ਕੀ ਮੂਰਖਤਾ ਕਰਦਾ ਹੈ? ਪੰਜ ਹਜ਼ਾਰ ਸਿੱਖਾਂ ਨੂੰ ਦੇਣਾ ਕਿਹੜਾ ਮੁਸ਼ਕਲ ਹੈ? ਤੂੰ ਸਿੱਖਾਂ ਨੂੰ ਇਕੱਠਿਆਂ ਹੋ ਕੇ ਤਾਕਤਵਰ ਹੋਣ ਦਾ ਮੌਕਾ ਦੇ ਰਿਹਾ। ਸਿੱਖ ਇਕੱਠੇ ਹੋਣਗੇ, ਉਹਨਾਂ ਨੂੰ ਤਾਕਤ ਮਹਿਸੂਸ ਹੋਵੇਗੀ, ਇਕੱਠੇ ਹੋਣਗੇ, ਉਹ ਰਲ ਮਿਲ ਕੇ ਫੌਜਾਂ ਇਕੱਠੀਆਂ ਕਰਨਗੇ, ਹਮਲਾ ਕਰਨਗੇ, ਤੂੰ ਕਿਹੜੇ ਕੰਮ ਦੇ ਉੱਤੇ ਲੱਗਿਆ ਹੋਇਆ? ਜ਼ਕਰੀਆ ਖਾਨ ਕਹਿੰਦਾ ਆਪਾਂ ਨੂੰ ਪੰਜ ਹਜ਼ਾਰ ਰੁਪਈਆ ਮਿਲੇਗਾ। ਹੁਣ ਗੁਰਮੁਖੋ ਉਸ ਸਮੇਂ ਕਰੋੜਾਂ ਦਾ ਗੱਲ ਬਣਦੀ ਸੀ। ਕਹਿਣ ਲੱਗਾ ਤੈਨੂੰ ਪੈਸੇ ਵੀ ਮਿਲਣਗੇ ਤੇ ਸਿੱਖ ਜਿਹੜੇ ਰਹਿੰਦੇ ਖੁੰਦੇ ਨੇ ਉਹ ਵੀ ਆਪਾਂ ਖਤਮ ਕਰਾਂਗੇ, ਕਿਉਂ ਨਾ ਆਪਾਂ ਸਿੱਖਾਂ ਨੂੰ ਇਕੱਠਾ ਕਰਕੇ ਉਹਨਾਂ ਤੇ ਹਮਲਾ ਕਰ ਦਈਏ ਉੱਪਰ ਤੋਂ, ਪੈਸੇ ਵੀ ਲੁੱਟ ਲਵਾਂਗੇ ਤੇ ਜਿਹੜੇ ਬਚੇ ਖੁਚੇ ਥੋੜੇ ਬਹੁਤੇ ਸਿੱਖ ਨੇ ਉਹਨਾਂ ਨੂੰ ਆਪਾਂ ਘੇਰ ਕੇ ਇਕੱਠਿਆਂ ਹੀ ਦੀਵਾਲੀ ਦੇ ਉੱਤੇ ਮਾਰ ਦਿਆਂਗੇ, ਨਾਲੇ ਤਾਂ ਪੈਸੇ ਮਿਲ ਜਾਣਗੇ, ਨਾਲੇ ਰਹਿੰਦੇ ਖੁੰਦੇ ਸਿੱਖ ਖਤਮ ਹੋ ਜਾਣਗੇ, ਦੋਨੇ ਗੱਲਾਂ ਹੋ ਜਾਣਗੀਆਂ। ਭਗਤ ਨਿਰੰਜਣੀਏ ਦੀ ਆਹ ਗੱਲ ਜ਼ਕਰੀਆ ਖਾਨ ਨੂੰ ਬਹੁਤੀ ਚੰਗੀ ਲੱਗੀ ਵੀ ਪੈਸੇ ਵੀ ਆ ਜਾਣਗੇ ਤੇ ਸਿੱਖ ਵੀ ਖਤਮ ਹੋ ਜਾਣਗੇ। ਉਹਨੇ ਕਿਹਾ ਠੀਕ ਹੈ। ਸਿੱਖ ਇੱਧਰ BhaiManiSingh ਉਹ ਜੋੜ ਮੇਲ ਦੀ ਤਿਆਰੀ ਕਰਨ ਲੱਗੇ ਤੇ ਜ਼ਕਰੀਆ ਖਾਨ ਸਿੱਖਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਘੜਨ ਲੱਗਾ। ਚਲਦਿਆਂ ਚਲਦਿਆਂ ਦੀਵਾਲੀ ਦੇ ਮੇਲੇ ਤੋਂ ਦੋ ਦਿਨ ਪਹਿਲਾਂ ਇਹ ਖਬਰ ਭਾਈ ਸੁਬੇਗ ਸਿੰਘ ਨੂੰ ਪਤਾ ਲੱਗ ਗਈ ਵੀ ਜ਼ਕਰੀਆ ਖਾਨ ਤੇ ਸਿੱਖਾਂ ਨੂੰ ਖਤਮ ਕਰਨ ਦੇ ਲਈ ਫੌਜਾਂ ਤਿਆਰ ਕਰੀ ਬੈਠਾ ਹੈ, ਘੇਰ ਕੇ ਸਿੱਖਾਂ ਨੂੰ ਮਾਰ ਦੇਣਾ। ਭਾਈ ਸੁਬੇਗ ਸਿੰਘ ਨੇ ਸੁਨੇਹਾ ਘੱਲਿਆ ਭਾਈ ਮਣੀ ਸਿੰਘ ਦੇ ਕੋਲੋਂ, ਕੁਝ ਵੀ ਹੋਵੇ ਸਿੱਖਾਂ ਨੂੰ ਕਹੋ ਵਾਪਸ ਮੁੜ ਜਾਓ, ਇੱਥੇ ਇਕੱਠੇ ਨਾ ਹੋਣ। ਕੁਝ ਕੁ ਸੰਗਤਾਂ ਪਹੁੰਚ ਵੀ ਚੁੱਕੀਆਂ ਸੀ ਜਿਹੜੀਆਂ ਦੂਰੋਂ ਚੱਲ ਕੇ ਆਈਆਂ ਸਨ। ਖਬਰ ਮਿਲਦਿਆਂ ਸਾਰ ਭਾਈ ਮਣੀ ਸਿੰਘ ਨੇ ਦੁਬਾਰਾ ਸਿੱਖਾਂ ਨੂੰ ਘੋੜਿਆਂ ਦੇ ਉੱਤੇ ਬਿਠਾਇਆ ਤੇ ਚਾਰੇ ਪਾਸੇ ਭਜਾਇਆ ਵੀ ਜਿਹੜੇ ਜਿਹੜੇ ਪਾਸੋਂ ਸੰਗਤਾਂ ਆ ਰਹੀਆਂ ਨੇ ਕਹਿ ਦਿਓ ਨਾ ਤੁਸੀਂ ਆਇਓ, ਹਕੂਮਤ ਸਾਨੂੰ ਪੂਰਨ ਤੌਰ ਦੇ ਉੱਤੇ ਨਾਸ਼ ਕਰਨ ਦੇ ਉੱਤੇ ਤੁਲੀ ਹੋਈ ਹੈ। ਗੁਰਮੁਖੋ ਮੇਲਾ ਨਾ ਹੋ ਸਕਿਆ, ਕੌਮ ਬਚ ਗਈ। ਪਰ ਜ਼ਕਰੀਆ ਖਾਨ ਨਿਰਾਸ਼ ਬਹੁਤ ਹੋਇਆ ਵੀ ਮੈਂ ਤਾਂ ਸਕੀਮ ਕਰਕੇ ਬੈਠਾ ਸੀ। ਉਹਨੇ ਭਾਈ ਮਣੀ ਸਿੰਘ ਨੂੰ ਸੁਨੇਹਾ ਘੱਲਿਆ ਵੀ ਜੁਰਮਾਨਾ ਜਮ੍ਹਾਂ ਕਰਾ ਕੇ ਜਾਓ ਪੰਜ ਹਜ਼ਾਰ ਰੁਪਇਆ। ਭਾਈ ਮਣੀ ਸਿੰਘ ਨੇ ਕਿਹਾ, ਜ਼ਕਰੀਆ ਖਾਨ ਅਸੀਂ ਕਿਹਾ ਸੀ ਨਾ ਵੀ ਜੇ ਤੂੰ ਮੇਲਾ ਕਰਵਾਉਣ ਦੀ ਗੱਲ ਸਾਨੂੰ ਮਨਜ਼ੂਰੀ ਦੇਵੇਂਗਾ, ਅਸੀਂ ਸਾਨੂੰ ਮੇਲਾ ਕਰਵਾਉਣ ਦੇਵੇਂਗਾ ਤੇ ਅਸੀਂ ਜੁਰਮਾਨਾ ਵੀ ਭਰ ਦਿਆਂਗੇ। ਤੂੰ ਮੇਲਾ ਹੀ ਨਹੀਂ ਕਰਵਾਉਣ ਦਿੱਤਾ, ਜੁਰਮਾਨਾ ਕਾਹਦਾ ਭਰੀਏ? ਤੂੰ ਤਾਂ ਮੇਲੇ ਨਹੀਂ ਕਰਵਾਉਣ। ਸਾਡਾ ਵਾਅਦਾ ਕੀ ਸੀ? ਅਸੀਂ ਗੁਰੂ ਕੇ ਸਿੱਖ ਹਾਂ, ਅਸੀਂ ਬਚਨਾਂ ਤੋਂ ਪਿੱਛੇ ਨਹੀਂ ਹਟਾਂਗੇ। ਅਸੀਂ ਤੇਰੇ ਨਾਲ ਵਾਅਦਾ ਕੀਤਾ ਸੀ ਤੂੰ ਸਾਨੂੰ ਮੇਲਾ ਕਰਵਾਉਣ ਦੇ, ਅਸੀਂ ਤੇਰੇ ਪੈਸੇ ਭਰ ਦਿਆਂਗੇ। ਤੂੰ ਮੇਲਾ ਹੀ ਨਹੀਂ ਕਰਵਾਉਣ ਦਿੱਤਾ, ਫਿਰ ਪੈਸੇ ਕਾਹਦੇ ਭਰੀਏ? ਤੂੰ ਤਾਂ ਸਾਨੂੰ ਮਾਰਨ ਦੀਆਂ ਸਕੀਮਾਂ ਘੜਦਾ ਪਿਆ, ਅਸੀਂ ਤੇਰੇ ਜੁਰਮਾਨੇ ਭਰੀਏ। ਜ਼ਕਰੀਆ ਖਾਨ ਨੂੰ ਇਹ ਗੱਲ ਚੰਗੀ ਨਾ ਲੱਗੀ, ਤੁਸੀਂ ਮੁੱਕਰਦੇ ਹੋ। ਉਹਨੇ ਕਿਹਾ ਬਿਲਕੁਲ ਨਹੀਂ, ਗੁਰੂ ਕੇ ਸਿੱਖ ਹਾਂ, ਬਚਨਾਂ ਤੋਂ ਪਾਸੇ ਨਹੀਂ ਹਟਾਂਗੇ, ਪਰ ਤੇਰੀ ਚਲਾਕੀ ਨੂੰ ਵੀ ਅਸੀਂ ਪੂਰੀ ਨਹੀਂ ਹੋਣ ਦੇਣਾ। ਇਸ ਗੱਲ ਦਾ ਬਹਾਨਾ ਬਣਾਇਆ ਗਿਆ। ਅਸਲ ਵਿੱਚ ਤੇ ਭਾਈ ਮਣੀ ਸਿੰਘ ਉਹ ਗੁਰਮੁਖੋ ਪੁਰਾਣੇ ਸਿੱਖ ਸਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਨੇ ਚਾਰ ਗੁਰੂ ਸਾਹਿਬਾਨ ਦਰਸ਼ਨ ਕੀਤੇ ਸਨ। ਇਸ ਕਰਕੇ ਭਾਈ ਮਣੀ ਸਿੰਘ ਦੇ ਇੱਕ ਇਸ਼ਾਰੇ ਦੇ ਉੱਤੇ ਹਜ਼ਾਰਾਂ ਸਿੱਖ ਸਨ, ਉਹ ਕੁਰਬਾਨ ਹੋਣ ਲਈ ਤਿਆਰ ਹੋ ਜਾਂਦੇ ਸੀ। ਸਾਰੇ ਮੰਨਦੇ ਸੀ ਵੀ ਇਹ ਉਹ ਸਿੱਖ ਹੈ ਜਿਹਨੇ ਚਾਰ ਗੁਰੂ ਸਾਹਿਬਾਨ ਦਰਸ਼ਨ ਕੀਤੇ ਨੇ, ਅਸੀਂ ਤਾਂ ਭਾਗਾਂ ਵਾਲੇ ਆ, ਅਸੀਂ ਉਹ ਦਰਸ਼ਨ ਕਰਦੇ ਪਏ ਆ ਜਿਹਨੇ ਚਾਰ ਗੁਰੂ ਸਾਹਿਬਾਨ ਦਰਸ਼ਨ ਕੀਤੇ ਨੇ। ਭਾਈ ਮਣੀ ਸਿੰਘ ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੁੰਦੇ ਆ। ਅੰਮ੍ਰਿਤਸਰ ਸਾਹਿਬ ਸਿਪਾਹੀ ਆਉਂਦੇ ਆ ਔਰ ਬੇੜੀਆਂ ਦੇ ਵਿੱਚ ਬੰਨ੍ਹ ਕੇ ਭਾਈ ਮਣੀ ਸਿੰਘ ਨੂੰ ਲਾਹੌਰ ਲਿਜਾਇਆ ਜਾਂਦਾ ਹੈ। ਕਈ ਦਿਨ ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਪਰ ਭਾਈ ਮਣੀ ਸਿੰਘ ਨੇ ਕਿਹਾ ਨਹੀਂ, ਮੈਨੂੰ ਡਰਾਉਣ ਦਾ, ਮੈਨੂੰ ਧਮਕਾਉਣ ਦਾ ਕੋਈ ਫਾਇਦਾ ਨਹੀਂ ਹੋਣਾ।
ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਸ਼ਹਾਦਤ ਨੂੰ ਦਾਤ ਮੰਨਦਾ ਸਾਂ ਤੇ ਅੱਜ ਵੀ ਮੈਂ ਉਡੀਕ ਰਿਹਾ ਇਹ ਦਾਤ ਮੈਨੂੰ ਕਦੋਂ ਮਿਲੇਗੀ। BhaiManiSingh ਦੇ ਇਹਨਾਂ ਬਚਨਾਂ ਨੂੰ ਸੁਣ ਕੇ ਜ਼ਕਰੀਆ ਇੰਨਾ ਗੁੱਸੇ ਹੁੰਦਾ, ਉਹ ਕਹਿੰਦਾ ਇਹਨੂੰ ਸ਼ਹੀਦ ਤਾਂ ਕਰਨਾ ਹੀ ਕਰਨਾ, ਸ਼ਹੀਦ ਕਰਨ ਤੋਂ ਪਹਿਲਾਂ ਪਹਿਲਾਂ ਇਹਨੂੰ ਇੰਨੇ ਤਸੀਹੇ ਦਿਓ ਮੌਤ ਕੰਬ ਜਾਏ। ਪੁੱਛਿਆ ਕਿਵੇਂ? ਕਹਿਣ ਲੱਗੇ ਇਹਦਾ ਬੰਦ ਬੰਦ ਕੱਟੋ, ਸਰੀਰ ਦਾ ਇੱਕ ਇੱਕ ਟੁਕੜਾ ਕਰੋ ਇਹਦੇ ਸਰੀਰ ਦਾ, ਦੇਖਣ ਵਾਲਿਆਂ ਨੂੰ ਪਤਾ ਲੱਗੇ ਵੀ ਸਿੱਖ ਹੋਣ ਦੀ ਸਜ਼ਾ ਕੀ ਹੁੰਦੀ ਹੈ। ਗੁਰਮੁਖੋ, ਇਸ ਧਰਤੀ ਉੱਤੇ ਇਦਲ ਸਮਾਂ ਆਇਆ ਸਿੱਖ ਹੋਣਾ ਸਜ਼ਾ ਮੰਨਿਆ ਜਾਂਦਾ ਸੀ, ਪਤਾ ਲੱਗੇ ਇਹਨੂੰ ਸਿੱਖ ਹੋਣ ਦੀ ਸਜ਼ਾ ਕੀ ਹੁੰਦੀ ਹੈ। ਲਾਹੌਰ ਦੇ ਨਖਾਸ ਚੌਂਕ ਦੇ ਵਿੱਚ BhaiManiSingh ਨੂੰ ਜਿਹੜਾ ਹੈ ਉਹ ਜੰਜੀਰਾਂ ਵਿੱਚ ਬੰਨ੍ਹ ਕੇ ਲਿਆਂਦਾ ਜਾਂਦਾ। ਅੱਜ ਦੇ ਦਿਨ ਜਲਾਦ ਨੂੰ ਬੁਲਾਇਆ ਗਿਆ, ਹੁਕਮ ਕੀਤਾ ਗਿਆ ਇਹਦਾ ਬੰਦ ਬੰਦ ਕੱਟਣਾ ਹੈ। ਬੰਦ ਬੰਦ ਕੀ ਹੁੰਦਾ ਹੈ? ਸਰੀਰ ਦਾ ਜਿੱਥੇ ਅੰਗਾਂ ਦਾ ਜੋੜ ਹੁੰਦਾ ਹੈ, ਇਹਦੇ ਜੋੜਾਂ ਤੋਂ ਕੱਟਿਆ ਜਾਏ ਇਹਨੂੰ। ਜਦੋਂ ਜਲਾਦ ਇਦਾਂ ਕੱਟਣ ਲੱਗਦਾ BhaiManiSingh ਨੂੰ, ਤੇ ਇੱਕਦਮ BhaiManiSingh ਜਲਾਦ ਦੇ ਚਿਹਰੇ ਵੱਲ ਵੇਖ ਕੇ ਹੱਸਦੇ ਆ ਗੁਰਮੁਖੋ, ਕਿਉਂਕਿ ਸਿੱਖ ਲਈ ਸ਼ਹੀਦੀ ਸਜ਼ਾ ਨਹੀਂ ਹੈ, ਸਿੱਖ ਲਈ ਸ਼ਹੀਦੀ ਗੁਰੂ ਦੀ ਬਖਸ਼ੀ ਦਾਤ ਹੈ। ਅੱਜ ਉਹ ਮਿਲਣ ਲੱਗੀ ਸੀ। ਕਹਿਣ ਲੱਗੇ ਇੱਕਦਮ ਲੱਤ ਦੇ ਉੱਤੇ ਵਾਰ ਕਰਨ ਲੱਗਾ ਜਲਾਦ, ਤੇ BhaiManiSingh ਨੇ ਕਿਹਾ ਨਹੀਂ, ਮੈਂ ਆਪਣੇ ਗੁਰੂ ਦਾ ਸਿੱਖ ਹਾਂ, ਮੈਂ ਆਪਣੇ ਗੁਰੂ ਦੇ ਹੁਕਮ ਨੂੰ ਕਮਾਉਣਾ ਤੇ ਮੈਂ ਇਹ ਚਾਹਣਾ ਜਿਹੜਾ ਮੇਰੇ ਉੱਤੇ ਜ਼ੁਲਮ ਮੈਨੂੰ ਸ਼ਹੀਦ ਕਰੇ ਉਹ ਵੀ ਆਪਣੇ ਮਾਲਕ ਦਾ ਹੁਕਮ ਜ਼ਰੂਰ ਮੰਨੇ। ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ, ਤੂੰ ਮੇਰੇ ਉੱਤੇ ਤਰਸ ਨਾ ਕਰ, ਇਸ ਕਰਕੇ ਮੇਰਾ ਬੰਦ ਬੰਦ ਹੀ ਕੱਟ। ਗੁਰਮੁਖੋ, ਉਹ ਕੈਸੀ ਨੱਬੇ ਸਾਲ ਦਾ ਬਜ਼ੁਰਗ ਹੈ ਬਾਬਾ, ਸੋਲਾਂ ਸੌ ਚੁਤਾਲੀ ਦਾ ਜਨਮ ਹੈ ਤੇ ਸਤਾਰਾਂ ਸੌ ਚੌਂਤੀ ਚ ਸ਼ਹੀਦੀ ਹੈ। ਨੱਬੇ ਸਾਲ ਦਾ ਬਜ਼ੁਰਗ, ਚਿੱਟਾ ਦਾੜਾ, ਇਦਾਂ ਨਖਾਸ ਚੌਂਕ ਦੇ ਵਿੱਚ ਬੈਠਾ ਹੈ ਤੇ ਇਹ ਕਹਿੰਦਾ ਪਿਆ ਜ਼ੁਲਮ ਕਰਨ ਵਾਲਿਆ ਤੂੰ ਬੰਦ ਬੰਦ ਕੱਟ, ਤੂੰ ਆਪਣੇ ਮਾਲਕ ਦਾ ਹੁਕਮ ਮੰਨ, ਕਿਉਂਕਿ ਮੈਂ ਉਹ ਹਾਂ ਜਿਹੜਾ ਆਪਣੇ ਮਾਲਕ ਦਾ ਹੁਕਮ ਮੰਨਦਾ ਹੈ।
ਜਲਾਦ ਨੇ ਕਿਹਾ, ਤੇਰੇ ਕੋਲੇ ਇੰਨੀ ਨਿਰਭੈਤਾ ਕਿੱਥੋਂ ਆਈ ਹੈ? ਪ੍ਰਿੰਸੀਪਲ ਗੰਗਾ ਸਿੰਘ ਨੇ, ਗੁਰਮੁਖ ਉਹਨਾਂ ਦੀ ਕਿਤਾਬ ਹੈ, ਉਹਨਾਂ 'ਚ ਉਹਨਾਂ ਨੇ ਬਚਨ ਕਹੇ ਗੱਲ ਦੇ, ਉਹਨਾਂ ਨੇ ਇਹ ਕੁਛ ਕੁਛ ਬਚਨ ਉਹਨਾਂ ਦੇ ਬੋਲ ਨੇ ਲਿਖੇ ਹੋਏ ਉਹਦੇ ਵਿੱਚ। ਉਹ ਕਹਿੰਦੇ ਜਲਾਦ ਨੇ ਕਿਹਾ, ਤੇਰੇ ਕੋਲੇ ਨਿਰਭੈਤਾ ਕਿੱਥੋਂ ਆਉਂਦੀ ਹੈ? ਤੇ BhaiManiSingh ਨੇ ਕਿਹਾ ਸੀ, ਤੈਨੂੰ ਪਤਾ ਹੈ ਮੈਂ ਕਿਹੜੇ ਗੁਰੂ ਦਾ ਸਿੱਖ ਹਾਂ? ਸ਼ਾਇਦ ਹੋ ਤੂੰ ਮੈਥੋਂ ਇਹ ਗੱਲ ਤਾਂ ਪੁੱਛ ਰਿਹਾ, ਤੈਨੂੰ ਮੇਰੇ ਗੁਰੂ ਦਾ, ਮੇਰੇ ਮੁਰਸ਼ਿਦ ਦਾ ਨਾਮ ਨਹੀਂ ਪਤਾ। ਮੈਂ ਉਸ ਗੁਰੂ ਦਾ ਸਿੱਖ ਹਾਂ ਜਿਹੜਾ ਆਪਣੇ ਪਰਿਵਾਰ ਨੂੰ ਸ਼ਹੀਦ ਕਰਵਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਪਰਮਾਤਮਾ ਦੇ ਪਿਆਰ ਦੇ ਸ਼ਬਦ ਗਾਉਂਦਾ ਹੈ। ਇਸ ਕਰਕੇ ਤੇਰੇ ਲਈ ਇਹ ਬਹੁਤ ਵੱਡੀ ਸਜ਼ਾ ਹੋਵੇਗੀ ਮੈਨੂੰ ਮਿਲ ਰਹੀ ਹੈ, ਪਰ ਮੈਨੂੰ ਇੰਜ ਲੱਗਦਾ ਹੈ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੇ ਪਿਆਰ ਦੇ ਪਿਆਲੇ ਪੀ ਰਿਹਾ ਹਾਂ। ਉੱਥੇ ਕੁਝ ਬਚਨ ਲਿਖੇ ਨੇ ਗੁਰਮੁਖੋ ਪ੍ਰਿੰਸੀਪਲ ਗੰਗਾ ਸਿੰਘ ਨੇ। ਕਹਿਣ ਲੱਗੇ BhaiManiSingh ਦੇ ਅਖੀਰਲੇ ਬਚਨ ਸੰਗ, ਅੰਗ ਅੰਗ ਤੇ ਮੇਰੇ ਕਾਤਲ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਅੰਗ ਤੂੰ ਮੇਰੇ ਧਰਤੀ ਜਦੋਂ ਵਗਾਏਗਾ, ਪ੍ਰੇਮ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਆ ਕਾਤਲ ਆ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਤੇਰੇ ਲਈ ਕੁਝ ਵੀ ਹੋਵੇ, ਪਰ ਗੁਰੂ ਕੇ ਸਿੱਖਾਂ ਦੇ ਲਈ ਸ਼ਹੀਦੀ ਦੇਣਾ ਇੱਕ ਖੇਡ ਹੁੰਦੀ ਹੈ। ਅਸੀਂ ਤਾਂ ਪਿਆਰ ਦੀ ਖੇਡ ਖੇਡਦੇ ਹਾਂ, ਸਿੱਖ ਲਈ ਸ਼ਹੀਦੀ ਪਿਆਰ ਦੀ ਖੇਡ ਹੈ, ਇਹ ਤਾਂ ਤਮਾਸ਼ਾ ਇੱਕ। ਅੰਗ ਅੰਗ ਤੇ ਮੇਰੇ ਕਾਤਲ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਅੰਗ ਤੂੰ ਮੇਰੇ ਧਰਤੀ ਜਦੋਂ ਵਗਾਏਗਾ, ਪ੍ਰੇਮ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਆ ਕਾਤਲ ਆ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਸੂਲ ਸੁਰਾਹੀ ਖੰਜਰ ਪਿਆਲਾ ਜਿਸ ਨੇ ਆਖ ਸੁਣਾਇਆ ਹੈ, ਬਿੰਗ ਕਸਾਈਆਂ ਦਾ ਸਹਿਣਾ ਜਿਹਨੇ ਸੱਦ ਇਸ਼ਕ ਦਾ ਗਾਇਆ ਹੈ, ਅਸੀਂ ਉਸ ਮੁਰਸ਼ਿਦ ਦੇ ਚੇਲੇ ਹਾਂ, ਇਹ ਸਾਬਤ ਕਰ ਦਿਖਲਾਵਾਂਗੇ, ਆ ਕਾਤਲ ਆ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਤੂੰ ਆਖੇ ਟੁਕੜੇ ਦਾ ਨੌਕਰ ਅਖੀਰ ਤੇ ਕਿਹਾ, ਮੈਨੂੰ ਇਹ ਦੱਸ ਜੇ ਤੂੰ ਆਪਣੇ ਮਾਲਕ ਦਾ ਹੁਕਮ ਮੰਨ ਤੈਨੂੰ ਕੀ ਮਿਲਦਾ? ਜਲਾਦ ਕਹਿਣ ਲੱਗਾ ਰੋਟੀ ਮਿਲਦੀ, ਟੁਕੜਾ ਮਿਲਦਾ, ਪੇਟ ਪਾਲਣ ਲਈ ਪੈਸੇ ਮਿਲਦੇ ਨੇ। ਕਹਿਣ ਲੱਗੇ ਤੈਨੂੰ ਪਤਾ ਤੂੰ ਮੈਨੂੰ ਮਾਰ ਰਿਹਾ ਇਸ ਕਰਕੇ ਤੈਨੂੰ ਚਾਰ ਟੁਕੜੇ ਮਿਲਣਗੇ, ਚਾਰ ਪੈਸੇ ਮਿਲਣਗੇ, ਪਰ ਮੈਨੂੰ ਪੁੱਛ ਕੇ ਦੇਖ ਮੈਂ ਕਤਲ ਹੋਵਾਂਗਾ ਮੈਨੂੰ ਕੀ ਮਿਲੇਗਾ। ਤੈਨੂੰ ਟੁਕੜੇ ਮਿਲਣਗੇ ਚਾਰ, ਤੈਨੂੰ ਚਾਰ ਪੈਸੇ ਮਿਲਣਗੇ, ਪਰ ਜਦੋਂ ਤੂੰ ਮੈਨੂੰ ਕਤਲ ਕਰੇਗਾ ਨਾ, ਮੈਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਥਾਂ ਮਿਲੇਗੀ। ਤੂੰ ਮਾਰ ਕੇ ਵੀ ਕੁਛ ਨਹੀਂ ਲੈ ਸਕੇਗਾ, ਮੈਂ ਮਰ ਕੇ ਵੀ ਜੀਵਨ ਪਦਵੀ ਪ੍ਰਾਪਤ ਕਰ ਲਵਾਂਗਾ।
ਸੂਲ ਸੁਰਾਹੀ ਖੰਜਰ ਪਿਆਲਾ ਜਿਸ ਨੇ ਆਖ ਸੁਣਾਇਆ ਹੈ, ਵਿੰਗ ਕਸਾਈਆਂ ਦਾ ਸਹਿਣਾ ਜਿਹਨੇ ਸਦ ਇਸ਼ਕ ਦਾ ਗਾਇਆ ਹੈ। ਅਸੀਂ ਉਸ ਮੁਰਸ਼ਿਦ ਦੇ ਚੇਲੇ ਆਂ, ਇਹ ਸਾਬਤ ਕਰ ਦਿਖਲਾਵਾਂਗੇ। ਆ ਕਾਤਲ ਆ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਤੂੰ ਆਖੇ ਟੁਕੜੇ ਦਾ ਨੌਕਰ ਮਾਲਕ ਹੁਕਮ ਵਜਾਂਦਾ ਹਾਂ, ਮੈਂ ਮੰਗਤ ਹਾਂ ਜੀਵਨ ਜਿਸ ਦਾ ਤਿਸ ਨੂੰ ਪਿਆ ਰਝਾਨਾ ਵਾਂ। ਤੇਰੀ ਤਲਬ ਰੁਪਈਏ ਅਸੀਂ ਪਰਮ ਗਤ ਪਦਵੀ ਪਾਵਾਂਗੇ। ਆ ਕਾਤਲ ਆ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਇਹ ਅਵਸਥਾ ਸੀ BhaiManiSingh ਦੀ। ਬੰਦ ਬੰਦ ਕੱਟ ਕੇ ਅੱਜ ਦੇ ਦਿਨ BhaiManiSingh ਨੂੰ ਲਾਹੌਰ ਦੀ ਧਰਤੀ ਉੱਤੇ ਗੁਰਮੁਖੋ ਸ਼ਹੀਦ ਕਰ ਦਿੱਤਾ ਜਾਂਦਾ ਹੈ। ਐਸੇ ਮਹਾਨ ਸਿੱਖ ਨੇ BhaiManiSingh, ਜਿਹੜੇ ਆਪ ਸ਼ਹੀਦ ਨੇ, ਉਹਨਾਂ ਦੇ ਗਿਆਰਾਂ ਭਰਾ ਸ਼ਹੀਦ ਨੇ, ਉਹਨਾਂ ਦੇ ਸੱਤ ਪੁੱਤਰ ਸ਼ਹੀਦ ਨੇ, ਉਹਨਾਂ ਦੇ ਦਸ ਪੋਤਰੇ ਸ਼ਹੀਦ ਨੇ। ਚਮਕੌਰ ਦੀ ਜਿਹੜੇ ਭਾਈ ਬਚਿੱਤਰ, ਇੱਕ ਇੱਕ ਕਰਕੇ ਸਮਾਪਤੀ ਬੇਨਤੀ ਖਤਮ ਕਰਾਂ ਮੈਂ। ਭਾਈ ਬਚਿੱਤਰ ਸਿੰਘ ਜਿਨ੍ਹਾਂ ਨੇ ਨਾਗਣੀ ਦੇ ਨਾਲ ਹਾਥੀ ਭਜਾਇਆ ਸੀ, ਸ਼ਹੀਦ ਹੋਏ ਕੋਟਲਾ ਨਿਹੰਗ ਖਾਨ ਦੇ ਘਰ ਦੇ ਵਿੱਚ, ਉਹ ਵੀ ਪੁੱਤਰ ਸਨ BhaiManiSingh ਦੇ। ਭਾਈ ਉਦੇ ਸਿੰਘ ਜਿਹੜੇ ਸਰਸਾ ਦੇ ਕਿਨਾਰੇ ਸ਼ਹੀਦ ਹੋਏ, ਉਹ ਵੀ ਪੁੱਤਰ ਸਨ BhaiManiSingh ਦੇ। ਅਜਬ ਸਿੰਘ, ਅਨਕ ਸਿੰਘ ਤੇ ਅਜੈਬ ਸਿੰਘ, ਤਿੰਨ ਪੁੱਤਰ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ BhaiManiSingh ਦੇ। ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦੇ ਗੁਰਮੁਖੋ ਇਹਨਾਂ ਸੱਤ ਦਿਨਾਂ ਦੇ ਵਿੱਚ ਚਾਰ ਜੀ ਸ਼ਹੀਦ ਹੁੰਦੇ ਨੇ ਨਾ, ਉੱਥੇ BhaiManiSingh ਦੇ ਇਨ ਸੱਤ ਦਿਨਾਂ ਦੇ ਵਿੱਚ ਪੰਜ ਜੀ ਸ਼ਹੀਦ ਹੁੰਦੇ ਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਐਸੇ ਮਹਾਨ ਸ਼ਹੀਦ ਨੂੰ ਅਸੀਂ ਸਦਾ ਚੇਤੇ ਕਰਦੇ ਰਹੀਏ। ਅੱਜ ਭਾਈ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ, ਉਹਨਾਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।